ਇਸ ਵਕਤ ਅਸੀਂ ਘੁਬਾਇਆ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਅ, ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਤਕਰੀਬਨ ਸ਼ੁਰੂ ਹੋ ਚੁੱਕੀਆਂ ਨੇ। ਤਾਂ ਅ, ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜੇ ਦਵਿੰਦਰ ਸਿੰਘ ਘੁਬਾਇਆ ਨੇ, ਅ, ਸਾਬਕਾ ਵਿਧਾਇਕ ਨੇ ਫਾਜ਼ਿਲਕਾ ਤੋਂ, ਤਾਂ ਉਹ ਜਿਹੜੇ ਵੋਟ ਪੋਲ ਕਰਨ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਤਾਂ ਬਿਲਕੁਲ ਜਿਹੜਾ ਅਮਨ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇਹ ਅ, ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਤਾਂ ਇਸ ਵਕਤ ਦਵਿੰਦਰ ਸਿੰਘ ਘੁਬਾਇਆ, ਸਾਬਕਾ ਵਿਧਾਇਕ ਫਾਜ਼ਿਲਕਾ ਤੋਂ, ਜਿਹੜੇ ਆਪਣੀ ਵੋਟ ਪੋਲ ਕਰਨ ਦੇ ਲਈ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਘੁਬਾਇਆ ਸਾਹਿਬ, ਅੱਜ ਵੋਟ ਪੋਲ ਕਰਨ ਪਹੁੰਚੇ ਹੋ, ਕਿਹੋ ਜਿਹਾ ਉਤਸ਼ਾਹ ਦੇਖਿਆ ਜਾ ਰਿਹਾ ਤੁਹਾਡੇ ਵੱਲੋਂ?
ਦੇਖੋ ਜੀ, ਜੋ ਅਸੀਂ ਕੰਪੇਨਿੰਗ ਪਿਛਲੇ ਦਿਨਾਂ ਦੇ ਵਿੱਚ ਕੀਤੀ ਹੈ, ਸੋ ਮੈਂ ਸਮਝਦਾ ਇੱਕ ਲਹਿਰ ਬਣੀ ਹੈ ਪੂਰੇ ਪੰਜਾਬ ਕੀ ਪੂਰੇ ਦੇਸ਼ ਦੇ ਵਿੱਚ ਕਾਂਗਰਸ ਦੇ ਹੱਕ 'ਚ, ਔਰ ਲੋਕਾਂ 'ਚ ਬਹੁਤ ਉਤਸ਼ਾਹ ਹੈ ਔਰ ਲੋਕ ਇਸ ਵਾਰ ਜਿਹੜਾ ਕਾਂਗਰਸ ਦੇ ਪੱਖ 'ਚ ਵੋਟ ਕਰ ਰਹੇ ਹੈ, ਤੇ ਮੈਂ ਸਮਝਦਾ ਇੰਡੀਆ ਗਠਬੰਧਨ ਦੀ ਸਰਕਾਰ ਸੈਂਟਰ ਦੇ ਵਿੱਚ ਬਣੂਗੀ।
ਤਾਂ ਬਿਲਕੁਲ ਜਿਹੜੇ ਸ਼ੇਰ ਸਿੰਘ ਘੁਬਾਇਆ, ਦਵਿੰਦਰ ਹੋਣਾ ਦੇ ਫਾਦਰ ਸਾਹਿਬ ਵੀ ਇੱਥੇ ਪਹੁੰਚ ਚੁੱਕੇ ਨੇ ਵੋਟ ਪੋਲ ਕਰਨ ਦੇ ਲਈ, ਗੱਲਬਾਤ ਕਰਦੇ ਹਾਂ। ਘੁਬਾਇਆ ਸਾਹਿਬ, ਵੋਟ ਪੋਲ ਕਰਨ ਪਹੁੰਚੇ ਹੋ, ਬਾਹਰ ਦੀ ਜੇਕਰ ਗੱਲ ਕਰੀਏ ਤਾਂ ਪਿੰਡ 'ਚ ਕਿਹੋ ਜਿਹਾ ਮਾਹੌਲ ਦੇਖਿਆ ਜਾ ਰਿਹਾ?
ਬੜੀ ਖੁਸ਼ੀ ਹੈ, ਪਿੰਡ ਵਾਲੇ ਬੜੇ ਖੁਸ਼ ਹੋ ਕੇ ਵੋਟਾਂ ਪਾ ਰਹੇ ਤੇ ਕਾਂਗਰਸ ਦੀ ਬਹੁਤ ਵੱਡੀ ਲੀਡ ਇੱਥੋਂ ਮਿਲੇਗੀ ਇਸ ਹਲਕੇ 'ਚੋਂ।
ਕੀ ਲੱਗਦਾ, ਕਿਹੜੇ ਉਮੀਦਵਾਰ ਨਾਲ ਮੁਕਾਬਲਾ ਮੰਨਦੇ ਹੋ ਤੇ ਕਿਹਦਾ ਜਿਹੜਾ ਜੁੱਲੀ ਬਿਸਤਰਾ ਇਸ ਵਾਰ ਗੋਲ ਕਰੋਗੇ?
ਨਹੀਂ, ਜੁੱਲੀ ਕਿਸ ਤਰ੍ਹਾਂ ਤਾਂ ਮੈਂ ਨਹੀਂ ਕਹਿ ਸਕਦਾ, ਤਾਂ ਦਵਿੰਦਰ ਹੀ ਕਰ ਸਕਦਾ ਹੈ।
ਅੱਛਾ।
ਬਾਕੀ ਸਾਰੇ ਆ ਜਾਂਦਾ ਤੇ ਬਾਕੀ ਬਹੁਤ ਵਧੀਆ ਜਿਹੜੀ ਹੈ ਮੁਕਾਬਲੇ 'ਚ ਹੁਣ ਪਤਾ ਲੱਗੇਗਾ, ਪੋਲਿੰਗ ਹੋ ਰਹੀ ਹੈ।
ਘੁਬਾਇਆ ਸਾਹਿਬ, ਕਿੰਨੀ ਲੀਡ ਦਾ ਦਾਅਵਾ ਕਰਦੇ ਹੋ, ਕਿੰਨੀ ਲੀਡ ਤੇ ਜਿੱਤ ਹਾਸਲ ਕਰੋਗੇ ਲੋਕ ਸਭਾ ਫਿਰੋਜ਼ਪੁਰ?
ਮੈਂ ਮੇਰਾ ਆਈਡੀਆ ਹੈ, ਪ- ਪਰਮਾਤਮਾ ਨੂੰ ਬਾਕੀ ਦੇ ਪਤਾ ਹੈ। ਮੈਂ ਇੱਕ ਲੱਖ ਛਿਆਨਵੇਂ ਹਜ਼ਾਰ ਤੇ ਪਿਛਲੀ ਵਾਰ ਮੈਂ ਹਾਰਿਆ ਸੀ ਤੇ ਮੈਨੂੰ ਲੱਗਦਾ ਹੈ ਨੀਅਰ ਅਬਾਊਟ ਚਾਰ ਲੱਖ ਤੇ ਇੱਥੋਂ ਲੀਡ ਹੋਏਗੀ।
ਜੇਕਰ ਘੁਬਾਇਆ ਪਿੰਡ ਦੀ ਗੱਲ ਕਰੀਏ ਤਾਂ ਕਿਹੜੇ ਤਰੀਕੇ ਦੇ ਨਾਲ ਚੋਣਾਂ ਸ਼ਾਂਤੀਪੂਰਵਕ ਹੋ ਰਹੀਆਂ ਨੇ?
ਪੂਰੀ ਪੈਨ ਸ਼ਾਂਤੀਪੂਰਵਕ, ਕੋਈ ਕਿਸੇ ਤੇ ਕੋਈ ਦਬਾਅ ਨਹੀਂ, ਕੋਈ ਕੁਛ ਨਹੀਂ ਤੇ ਸਾਰੇ ਆਪੋ ਆਪਣੀ ਜਿਹੜੀ ਵੋਟਾਂ।
ਜਿਹੜੇ ਲੋਕ ਘਰਾਂ 'ਚ ਨੇ ਅਜੇ ਤੱਕ, ਜਿਨ੍ਹਾਂ ਦੇ ਵੱਲੋਂ ਵੋਟ ਪੋਲ ਨਹੀਂ ਕੀਤੀ ਗਈ, ਕਈ ਵਾਰ ਬਜ਼ੁਰਗ ਨਹੀਂ ਆ ਸਕਦੇ ਵੋਟ ਪੋਲ ਕਰਨ ਦੇ ਲਈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਸਾਡੇ ਨੌਜਵਾਨ ਹੈਗੇ ਹੈ, ਮੈਂ ਬਜ਼ੁਰਗਾਂ ਨੂੰ ਜਾਂ ਕੋਈ ਹੈਂਡੀਕੈਪ ਹੈ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜੇ ਅ, ਆਪਣੇ ਕੋਲ ਸੋਰਸ ਉਹਨਾਂ ਦੇ ਕੋਲ ਹੈਗੇ ਆ ਤਾਂ ਠੀਕ ਹੈ, ਨਹੀਂ ਤਾਂ ਸਾਡੇ ਯੂਥ ਦੇ ਜਿਹੜੇ ਵਲੰਟੀਅਰ ਨੇ ਇੱਥੇ ਫਿਰਦੇ ਹੈ, ਉਹ ਆਪਣੇ ਆਪ ਦੁਪਹਿਰ ਤੋਂ ਬਾਅਦ ਜਿਹੜਾ ਉਹਨੂੰ ਲੈ ਕੇ ਆਉਣਗੇ ਵੋਟ ਪਾਉਣ।
ਤਾਂ ਬਿਲਕੁਲ ਇਹ ਸਨ ਸ਼ੇਰ ਸਿੰਘ ਘੁਬਾਇਆ, ਜਿਹੜੇ ਆਪਣੀ ਵੋਟ ਪੋਲ ਕਰਨ ਦੇ ਲਈ ਉਹਨਾਂ ਦੇ ਜੱਦੀ ਪਿੰਡ ਪੋਲਿੰਗ ਬੂਥ ਘੁਬਾਇਆ ਤੇ ਪਹੁੰਚੇ ਨੇ। ਤਾਂ ਬਿਲਕੁਲ ਜਿਹੜਾ ਅ, ਗੱਲਬਾਤ ਕਰਨ ਦੀ ਲਗਾਤਾਰ ਤੁਹਾਡੇ ਨਾਲ ਅ, ਜ- ਲਗਾਤਾਰ ਗੱਲਬਾਤ ਸਾਂਝੀ ਕਰਵਾਈ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਘੁਬਾਇਆ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਹਾਂ ਔਰ ਗੱਲ ਕਰਾਂਗੇ।
ਸੋ ਆਮ ਲੋਕਾਂ ਨਾਲ ਗੱਲਬਾਤ ਵੀ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ ਕਿ ਕਿਹੋ ਜਿਹਾ ਜਿਹੜਾ ਮਾਹੌਲ ਹੈ ਲੋਕ ਸਭਾ ਅ, ਵੋਟਾਂ ਦੇ ਵਿੱਚ, ਕੀ ਹੋਣਗੇ, ਕੀ ਆਉਣ ਵਾਲੇ ਨਤੀਜੇ ਜਿਹੜੇ ਲੋਕ ਸਭਾ ਦੇ। ਤਾਂ ਪੂਰੀ ਜਿਹੜੀ ਗੱਲਬਾਤ ਹੈ ਤੁਹਾਡੀ ਆਮ ਲੋਕਾਂ ਦੇ ਨਾਲ ਵੀ ਕਰਵਾਉਣੇ ਆ।
ਤੂੰ ਪਾਤੀ।
ਆਇਆ ਮਾਤਾ। ਪਰਮਾਤਮਾ ਨੇ ਵੀ ਅੱਜ ਕਿਰਪਾ ਕਰਤੀ, ਮੌਸਮ ਬਦਲ ਗਿਆ।
ਮਾਤਾ ਨੇ ਅੱਜ ਮੌਸਮ ਚੇਂਜ ਕਰਤਾ, ਗਰਮੀ ਤੋਂ ਵੀ ਅੱਜ ਰਾਹਤ ਮਿਲੀ ਹੈ।
ਕੀ ਕੀ ਲੱਗਦਾ ਹੈ ਇਹਦੇ ਨਾਲ?
ਤਾਂ ਬਿਲਕੁਲ ਕਈ ਆਮ ਲੋਕ ਵੀ ਮੌਜੂਦ ਨੇ। ਅ, ਜੀ ਬਾਈ ਜੀ, ਅੱਜ ਵੋਟ ਪੋਲ ਕਰਨ ਪਹੁੰਚੇ ਹੋ, ਕੀ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਤੁਸੀਂ ਵੋਟ ਪੋਲ ਕਰਨ ਪਹੁੰਚੇ ਹੋ?
ਹਾਂਜੀ।
ਕੀ ਮੁੱਦੇ ਕੀ ਨੇ? ਅੱਜ ਤੁਸੀਂ ਲੋਕ ਸਭਾ ਵੋਟ ਪੋਲ ਕੀਤੀ ਹੈ, ਕੀ ਲੱਗਦਾ ਹੈ ਆਉਣ ਵਾਲੇ ਕਿਹੋ ਜਿਹੀ ਸਰਕਾਰਾਂ ਦੇ ਵੱਲੋਂ ਸਹੂਲਤ? ਸੋ ਬਾਹਰ ਦਾ ਘੁਬਾਇਆ ਪਿੰਡ ਦੇ ਬਾਹਰ ਦਾ ਜਿਹੜਾ ਮਾਹੌਲ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾਉਣੇ ਆ। ਗੱਲਬਾਤ ਕਰਨ ਦੀ ਵੀ ਆਮ ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੀਆਂ ਜਿਹੜੀਆਂ ਚੋਣਾਂ ਨੇ ਅਹ ਕਿਹੜੇ ਕਿਹੜੇ ਤਰੀਕੇ ਦੇ ਨਾਲ ਹੋ ਰਹੀਆਂ ਨੇ। ਵੱਲੋਂ ਕੀ ਲੱਗਦਾ ਕਿਹੜੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਬਣੇਗੀ?
ਕਾਂਗਰਸ ਸਰਕਾਰ।
ਕਾਂਗਰਸ ਸਰਕਾਰ। ਅੰਕਲ, ਤੁਸੀਂ ਵੋਟ ਪੋਲ ਕਰਤੀ ਹੈ?
ਨਹੀਂ ਕੀਤੀ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪੋਲ ਕਰੋਗੇ ਇਸ ਵਾਰ?
ਅਸੀਂ ਤਾਂ ਕਾਂਗਰਸ।
ਕਾਂਗਰਸ ਨੂੰ।
ਹਾਂਜੀ।
ਸ਼ੇਰ ਸਿੰਘ ਘੁਬਾਇਆ ਨੇ ਉਮੀਦਵਾਰ।
ਕਾਂਗਰਸ ਸ਼ੇਰ ਸਿੰਘ, ਸ਼ੇਰ ਸਿੰਘ ਹੀ ਬਣੇਗਾ।
ਸ਼ੇਰ ਸਿੰਘ।
ਹਾਂਜੀ।
ਕੀ ਲੱਗਦਾ ਕਿਹੜਾ ਉਮੀਦਵਾਰ ਇਸ ਵਾਰ ਬਾਜੀ ਮਾਰੇਗਾ ਲੋਕ ਸਭਾ ਚੋਣਾਂ 'ਚ?
ਸ਼ੇਰ ਸਿੰਘ। ਲੰਮੀ ਲੈ ਤੇ ਕਿਸ ਤਰ੍ਹਾਂ।
ਹੋਰ ਵੀ ਆਮ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਜੀ ਅੰਕਲ ਜੀ, ਲੋਕ ਸਭਾ ਵੋਟਾਂ ਪੈ ਰਹੀਆਂ ਨੇ ਅੱਜ, ਘੁਬਾਇਆ ਵੀ ਇੱਥੋਂ ਦੇ ਉਮੀਦਵਾਰ ਨੇ ਲੋਕ ਸਭਾ ਫਿਰੋਜ਼ਪੁਰ ਤੋਂ, ਕੀ ਲੱਗਦਾ ਨਤੀਜੇ ਕਿਹੋ ਜਿਹੇ ਹੋਣਗੇ?
ਬੜਾ ਬੜਾ ਵਧੀਆ ਲੱਗਦਾ।
ਕਿਹੜੀ ਪਾਰਟੀ ਦਾ ਮਾਹੌਲ ਜ਼ਿਆਦਾ?
ਇਹ ਤਾਂ ਰਿਜ਼ਲਟ ਦਾ ਹੀ ਪਤਾ ਲੱਗੇਗਾ, ਇਹ ਕਿਸੇ ਦਿਲ ਦਾ ਕੋਈ ਪਤਾ ਨਹੀਂ ਲੱਗਦਾ ਜੀ। ਇਹ ਰਿਜ਼ਲਟ ਆ ਗਿਆ, ਪਤਾ ਲੱਗਦਾ ਵੀ ਕਿਹਦਾ ਸਿਤਾਰਾ ਚਮਕਦਾ।
ਬਾਪੂ ਜੀ, ਤੁਸੀਂ ਵੋਟ ਪੋਲ ਕਰਤੀ ਹੈ, ਕੀ ਲੱਗਦਾ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟਾਂ ਪਾਈਆਂ ਨੇ ਅੱਜ ਤੁਸੀਂ?
ਬਾਈ ਜੀ, ਤੁਸੀਂ
ਤੁਹਾਨੂੰ ਖੁਦ ਪਤਾ ਲੱਗ ਜਾਣਾ ਵੀ ਵਾਕਈ ਇੱਥੋਂ ਦਾ ਕੈਂਡੀਡੇਟ ਸਹੀ ਹੈ ਜਾਂ ਗਲਤ ਹੈ।
ਤੁਸੀਂ ਜਾਣੂ ਨਹੀਂ ਕਰਵਾਇਆ ਕਦੀ ਪਿੰਡ ਦੇ ਵਿਕਾਸ ਕਾਰਜਾਂ ਬਾਰੇ?
ਕਿੰਨੇ ਕਿੰਨੀ ਵਾਰ ਨਹੀਂ ਕਰਵਾਇਆ, ਕਿੰਨੇ ਨਹੀਂ ਕਰਵਾਇਆ, ਪਹਿਲੇ ਇਹ ਦੱਸੋ ਜੀ। ਠੀਕ ਹੈ, ਅਸੀਂ ਪਿੰਡ 'ਚ ਖੜੇ ਹਾਂ, ਹਰੇਕ ਸ਼ਖਸ ਦਾ ਜ- ਹਰੇਕ ਦਾ ਵੋਟ ਦਾ ਹੱਕ ਹੈ ਵੋਟ ਪਾਉਣਾ, ਲੇਕਿਨ ਵੋਟ ਉਹ ਸਮਝ ਕੇ ਪਾਵੇ ਕਿੰਨੇ ਕਿੰਨੇ ਕੋ ਕੰਮ ਕੀਤੇ ਆ, ਪਿੰਡ ਦਾ ਕੀ ਰੂਲ ਹੈ, ਕੀ ਸਿਸਟਮ ਹੈ। ਪਿੰਡ ਦੇ ਵਿੱਚ ਤਾਂ ਇੰਨੇ ਇੰਨੇ ਖੱਡੇ ਬੜੇ ਪਏ ਆ, ਚਾਰ ਚਪੇਰੋਂ ਗਲੀਆਂ ਨਾਲੀਆਂ ਦਾ ਕੀ ਹਾਲ ਹੋਇਆ ਪਿਆ। ਆਹ ਵੋਟ ਦਾ ਹੱਕ ਹੈ, ਸਾਡਾ ਤਾਂ ਮਨ ਹੀ ਨਹੀਂ ਕਰਦਾ ਅਸੀਂ ਕਿਸੇ ਨੂੰ ਵੋਟ ਪਾ ਦਈਏ।
ਕੀ ਲੱਗਦਾ
ਜਦੋਂ ਕੋਈ ਪਿੰਡ ਦਾ ਕੰਮ ਨਹੀਂ ਕਰਦਾ, ਕੋਈ ਪਿੰਡ ਦਾ ਨੁਮਾਇੰਦਾ ਖੜਾ ਹੁੰਦਾ ਤਾਂ ਉਹ ਆਪਣਾ ਆਪ ਹੀ ਸਵਾਰਦਾ ਤੇ ਪਿੰਡ ਵਾਲੇ ਕੋਈ ਵੇਖਦਾ ਹੀ ਨਹੀਂ।
ਬਾਈ, ਕਾਫੀ ਨਾਰਾਜ਼ ਨਜ਼ਰ ਆ ਰਹੇ ਹੋ।
ਨਾਰਾਜ਼ ਹੈਗੇ ਆ ਬਈ, ਸਾਡੇ ਪਿੰਡ ਦਾ ਹਾਲ ਵੇਖ ਲਓ, ਬਜ਼ੁਰਗਾਂ ਕੋਲ ਲੰਘਿਆ ਨਹੀਂ ਜਾਂਦਾ। ਆ ਭੈਣਾਂ ਬੀਬੀਆਂ ਕਿ ਚੱਲ ਚੱਲ ਕੇ ਆਉਂਦੇ ਨੇ, ਬੱਚੇ ਸਕੂਲ ਜਾਂਦੇ ਨੇ, ਠੁੱਡੇ ਖੇਡੇ ਖਾਂਦੇ ਫਿਰਦੇ ਰਸਤਿਆਂ 'ਚ ਹੀ। ਪਿੰਡ ਦੇ ਚਾਰ ਚੁਫੇਰੇ ਖੱਡੇ ਵੱਜੇ ਪਏ ਆ। ਉਹ ਠੀਕ ਹੈ, ਪਿੰਡ ਦਾ ਸਾਡਾ ਨੁਮਾਇੰਦਾ ਕਿ ਪਿੰਡ ਦੇ ਕੰਮ ਤਾਂ ਕਰੇ, ਫਿਰ ਅਸੀਂ ਵੋਟ ਵੀ ਪਾਉਂਦੇ ਆ।
ਬਾਪੂ ਜੀ, ਵੋਟ ਤੁਸੀਂ ਆਪਣਾ। ਤਾਂ ਬਿਲਕੁਲ ਇੱਥੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਹ ਬਾਈ ਜੀ, ਕੀ ਮਾਹੌਲ ਹੈ? ਵੋਟ ਪੋਲ ਕਰ ਦਿੱਤੀ ਹੈ ਤੁਸੀਂ?
ਕਰਤੀ।
ਕੀ- ਕੀ ਲੱਗਦਾ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਇਸ ਵਾਰ ਵੋਟ ਪਾਈ ਹੈ ਤੁਸੀਂ?
ਮੁੱਦੇ ਨੂੰ ਐਜੂਕੇਸ਼ਨ ਦੇ ਤੇ ਹੈਲਥ ਦੇ ਤੇ ਬੇਰੁਜ਼ਗਾਰੀ ਦੇ ਭਾਈ।
ਕਿਹੜਾ ਉਮੀਦਵਾਰ ਦੇਖਣਾ ਚਾਹੁੰਦੇ ਹੋ ਲੋਕ ਸਭਾ ਫਿਰੋਜ਼ਪੁਰ ਤੋਂ?
ਉਮੀਦਵਾਰ ਤਾਂ ਦੇਖੋ ਦੇਖੋ ਆਪਣਾ ਆਪਣਾ ਹਰੇਕ ਦਾ ਰਾਈਟ ਹੈਗਾ, ਜਿਹਦਾ ਕਿਸਮਤ ਤੇ ਸਿਤਾਰਾ ਚਮਕਿਆ ਹੋਇਆ ਉਹ ਹੀ ਬਣੂਗਾ।
ਤਾਂ ਬਿਲਕੁਲ ਕਈ ਲੋਕ ਨਾਰਾਜ਼ ਵੀ ਆ ਰਹੇ ਨੇ, ਕਿਉਂਕਿ ਅਹ, ਸਾਬਕਾ ਮੈਂਬਰ ਪਾਰਲੀਮੈਂਟ ਰਹੇ ਨੇ ਸ਼ੇਰ ਸਿੰਘ ਘੁਬਾਇਆ, ਅ, ਵਿਧਾਇਕ ਵੀ ਰਹੇ ਨੇ, ਤਾਂ ਜਿਸ ਤੋਂ ਬਾਅਦ ਉਹਨਾਂ ਦਾ ਬੇਟਾ ਦਵਿੰਦਰ ਸਿੰਘ ਘੁਬਾਇਆ ਵੀ ਜਿਹੜਾ ਵਿਧਾਨ ਸਭਾ ਹਲਕਾ ਫਾਜ਼ਿਲਕਾ ਤੋਂ ਵਿਧਾਇਕ ਰਿਹਾ ਹੈ। ਪਰ ਕਈ ਲੋਕ ਅ, ਸ਼ੇਰ ਸਿੰਘ ਘੁਬਾਇਆ ਤੋਂ ਖੁਸ਼ ਵੀ ਨੇ ਤੇ ਪਰ ਕਈ ਲੋਕ ਜਿਹੜਾ ਵਿਕਾਸ ਹੈ ਉਹ ਅਜੇ ਤੱਕ ਮੁਕੰਮਲ ਤੌਰ ਤੇ ਨਹੀਂ ਪੂਰਾ ਕੀਤਾ ਗਿਆ। ਜੇਕਰ ਗੱਲ ਕਰੀਏ ਪਿੰਡ ਦੀ ਫਿਰਨੀ ਦੇ ਆਸ-ਪਾਸ ਵਾਲੀਆਂ ਸੜਕਾਂ ਦੀ, ਤਾਂ ਉਹ ਅਜੇ ਤੱਕ ਜਿਹੜਾ ਉਸੇ ਤਰ੍ਹਾਂ ਹੀ ਜਿਹੜੇ ਅ, ਟੋਏ ਟਿੱਬਿਆਂ ਦੇ ਵਿੱਚ ਅ, ਦਿਸ ਰਹੀਆਂ ਨੇ। ਤਾਂ ਲਗਾਤਾਰ ਲੋਕ ਹੈ ਜਿਹੜੇ ਪਿੰਡ ਚੋਂ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਤੇ ਲਗਾਤਾਰ ਪਹੁੰਚ ਰਹੇ ਨੇ। ਗਰਮੀ ਦੀ ਜੇਕਰ ਗੱਲ ਕਰੀਏ ਤਾਂ ਅੱਜ ਥੋੜ੍ਹੀ ਬਹੁਤ ਜਿਹੜੀ ਰਾਹਤ ਵੀ ਮਿਲੀ ਹੈ ਲੋਕਾਂ ਨੂੰ, ਕਿਉਂਕਿ ਅ, ਬਾਰਿਸ਼ ਵੀ ਜਿਹੜੀ ਅ, ਦੇਰ ਰਾਤ ਪੈ ਗਈ ਸੀ। ਅਮਨ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਅ, ਲੋਕ ਸਭਾ ਚੋਣਾਂ ਨੇ ਇਸ ਵਾਰ ਅ, ਹੋ ਰਹੀਆਂ ਨੇ। ਤਾਂ ਬਿਲਕੁਲ ਲਗਾਤਾਰ ਤੁਹਾਡੀ ਗੱਲਬਾਤ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਰਵਾਂਗੇ। Azz News24 ਦੇ ਨਾਲ ਮੈਂ ਜਸਵਿੰਦਰ ਬੋਪਾਰਾਏ, ਪਿੰਡ ਘੁਬਾਇਆ।
ਸੜਕਾਂ ਦਾ ਜੀ ਇਤਰਾਜ਼।